ਖਾਲੀ ਥਾਵਾਂ, ਰਚਨਾ ਦਰਸ਼ਨ ਸਿੰਘ। ਸਫ਼ਰ ਕਰਦੇ ਸਮੇਂ ਕੰਡਕਟਰ ਨੇ ਕਿਹਾ, ਅੱਗੇ ਆ ਜਾਓ, ਸੀਟ ਖਾਲੀ ਪਈ ਆ। ਪਿੱਛੋਂ ਚੱਲ ਕੇ ਮੈਂ ਅੱਗੇ ਜਾ ਬੈਠਾ। ਇਸ ਮਿਲੀ ਸੁੱਖ ਸਹੂਲਤ ਪੱਖੋਂ ਮੈਂ ਹੋਰਾਂ ਨਾਲੋਂ ਸੁਭਾਗਾ ਸਾਂ। ਨਵੇਂ ਲੋਕਾਂ ਨਾਲ ਨਵੇਂ ਅਨੁਭਵ ਸਨ। ਖੁੱਲ੍ਹ ਕੇ ਹੱਸਦੀਆਂ ਕਈ ਸਵਾਰੀਆਂ ਨੂੰ ਮੈਂ ਦੇਖਿਆ। ਕਿਸੇ ਗੱਲੋਂ ਕੰਡਕਟਰ ਨਾਲ ਖੈਬੜਦੇ ਹੋਏ ਵੀ। ਆਉਂਦੀਆਂ ਜਾਂਦੀਆਂ ਬੱਸਾਂ ਵਿੱਚੋਂ ਕੁਝ ਲੋੜੋਂ ਵੱਧ ਭਰੀਆਂ ਵੀ ਸਨ ਤੇ ਕੁਝ ਖਾਲੀ ਸੀਟਾਂ ਨਾਲ ਸੜਕ ਤੇ ਦੌੜਦੀਆਂ ਨਜ਼ਰ ਆਈਆਂ। ਕਦੇ ਕਿਵੇਂ ਕਦੇ ਕਿਵੇਂ ਚੱਲਦਾ ਰਹਿੰਦਾ ਇਹੀ ਸਭ ਕੁਝ। ਹਰ ਪਲ ਦੀਆਂ ਆਪਣੀਆਂ ਗੱਲਾਂ ਹੁੰਦੀਆਂ, ਆਪਣੇ ਆਪ ਨਾਲ ਹੀ ਜਿਵੇਂ ਮੈਂ ਗੱਲਾਂ ਕਰ ਰਿਹਾ ਹੋਵਾਂ। ਮੇਰੀ ਬੱਸ ਵਿੱਚ ਕੋਈ ਸੀਟ ਖਾਲੀ ਨਹੀਂ ਸੀ। ਸੋਚਣ ਲੱਗਾ, ਖਾਲੀ ਕੁਝ ਵੀ ਹੋਵੇ ਮਨ ਨੂੰ ਚੰਗਾ ਨਹੀਂ ਲੱਗਦਾ। ਖਾਲੀ ਭਾਂਡਾ ਲੈ ਕੇ ਸਵੇਰੇ ਸਵੇਰੇ ਕੋਈ ਮੱਥੇ ਲੱਗ ਜਾਵੇ ਤਾਂ ਲੋਕਾਂ ਨੂੰ ਵਹਿਮ ਹੋਣ ਲੱਗਦਾ। ਖਾਲੀ ਹੱਥ ਕਿਸੇ ਦੇ ਘਰ ਜਾਣਾ ਵੀ ਠੀਕ ਨਹੀਂ ਹੁੰਦਾ। ਪੰਛੀਆਂ ਤੋਂ ਬਿਨਾਂ ਖਾਲੀ ਅੰਬਰ ਵੀ ਕੋਈ ਧੂਜ ਹੀ ਪਾਉਂਦਾ। ਘਰ ਦੇ ਜੀਆਂ ਬਗੈਰ ਖਾਲੀ ਖਾਲੀ ਜਾਪਦੇ ਘਰਾਂ ਦੀ ਭਾਂ ਭਾਂ ਦਿਲ ਨੂੰ ਬੜਾ ਚੁੱਭਦੀ ਹੈ। ਬੈਠੇ ਬੈਠੇ ਇਹ ਸੋਚਾਂ ਕਿਤੇ ਦੀਆਂ ਕਿਤੇ ਲੈ ਗਈਆਂ। ਸੋਚਦਾ ਕੁਦਰਤ ਨੂੰ ਵੀ ਖਾਲੀ ਥਾਵਾਂ ਪਸੰਦ ਨਹੀਂ। ਘਾਹ ਬੂਟੀਆਂ ਖਾਲੀ ਥਾਵਾਂ ਤੇ ਆਪੇ ਉੱਗ ਪੈਂਦੀਆਂ। ਛੋਟੇ ਹੁੰਦਿਆਂ ਮੈਨੂੰ ਜਮਾਤ ਵਿੱਚ ਮੂਹਰੇ ਬੈਠਣ ਦਾ ਚਾਅ ਹੁੰਦਾ ਸੀ। ਖਾਲੀ ਜਗ੍ਹਾ ਬੈਠਣ ਲਈ ਮਿਲਦੀ, ਮੈਂ ਭੱਜ ਕੇ ਜਾ ਬੈਠਦਾ। ਕਿਤਾਬ ਪੜ੍ਹਦਿਆਂ ਖਾਲੀ ਥਾਵਾਂ ਭਰੋ ਦਾ ਸਵਾਲ ਥੋੜ੍ਹੀ ਦੇਰ ਲਈ ਮੇਰੇ ਮਨ ਵਿੱਚ ਆ ਕੇ ਠਹਿਰ ਜਾਂਦਾ। ਕੀ ਭਰਾਂ, ਗਲਤ ਭਰ ਬੈਠਾ ਤਾਂ। ਜਾਪਦਾ ਖਾਲੀ ਥਾਵਾਂ ਦੇ ਵੀ ਬੜੇ ਡੂੰਘੇ ਅਰਥ ਹੁੰਦੇ ਨੇ। ਆਪਣੇ ਹੰਢਾਏ ਸਮੇਂ ਵਿੱਚ ਮੁੜਦਿਆਂ ਮੈਨੂੰ ਯਾਦ ਆਇਆ, ਆਟਾ ਵੀ ਹੱਥੋਂ ਬੁੜਕਿਆ, ਕਾਂ ਵੀ ਬਨੇਰੇ ਬੈਠਾ ਬੋਲਦਾ, ਲੱਗਦਾ ਅੱਜ ਕੋਈ ਆਊਗਾ। ਘਰ ਅੰਦਰ ਤੇ ਘਰੋਂ ਬਾਹਰ ਵੀ ਮੈਂ ਕਈਆਂ ਨੂੰ ਕਹਿੰਦੇ ਸੁਣਿਆ। ਵਿਸ਼ਵਾਸ ਉਦੋਂ ਬੜੇ ਡੂੰਘੇ ਹੁੰਦੇ ਸਨ ਤੇ ਜ਼ਿੰਦਗੀ ਨੂੰ ਸਿੱਧੇ ਅਸਿੱਧੇ ਅਗਾਂਹ ਤੋਰਦੇ ਸਨ। ਕਾਂ ਦੀ ਕਾਂ ਕਾਂ ਨਾਲ ਹੀ ਕਿਸੇ ਦੇ ਆਉਣ ਦਾ ਯਕੀਨ ਬੱਝਾ ਹੋਇਆ ਸੀ। ਉਡੀਕਾਂ ਕਈ ਵਾਰ ਜਦ ਲੰਮੀਆਂ ਹੋ ਜਾਂਦੀਆਂ ਤਾਂ ਮਨ ਵਿੱਚ ਜਿਵੇਂ ਕੋਈ ਖਲਾ ਪਸਰ ਜਾਂਦਾ। ਕਿਸੇ ਦੇ ਆ ਕੇ ਚਲੇ ਜਾਣ ਪਿੱਛੋਂ ਵੀ ਕਈ ਕਈ ਦਿਨ ਘਰ ਖਾਲੀ ਖਾਲੀ ਲੱਗਦਾ। ਚੱਲਿਆ, ਕੱਲ੍ਹ ਚਲੇ ਜਾਣਾ ਸੀ। ਉਦਾਸ ਜਿਹੀ ਕਿਸੇ ਆਵਾਜ਼ ਨਾਲ ਘਰ ਦੀਆਂ ਕੰਧਾਂ ਤੇ ਵੀ ਜਿਵੇਂ ਚੁੱਪ ਆ ਬੈਠਦੀ। ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਮਨੁੱਖੀ ਫਿਤਰਤ ਸੀ। ਦਾਦੂ, ਰੋਟੀ ਖਾ ਲਈ? ਘਰੋਂ ਤੁਰਿਆ ਸਾਂ ਤਾਂ ਜਲੰਧਰ ਰਹਿੰਦੀ 6.5 ਕੁ ਸਾਲਾਂ ਦੀ ਮੇਰੀ ਪੋਤੀ ਦਾ ਫੋਨ ਆਇਆ ਸੀ। ਮੈਂ ਹੱਸਦਿਆਂ ਕਿਹਾ, ਨਹੀਂ, ਆ ਜਾਓ ਬਣਾ ਦਿਓ। ਮੈਂ ਤਾਂ ਅਜੇ ਛੋਟੀ ਹਾਂ, ਵੱਡੀ ਹੋਵਾਂਗੀ ਤਾਂ ਉਦੋਂ ਤੱਕ ਤਾਂ ਮੈਂ ਬੁੱਢਾ ਹੋ ਜਾਵਾਂਗਾ। ਤਾਂ ਕੀ ਹੋਇਆ, ਮੈਂ ਵੀ ਹੋਰ ਸਿਆਣੀ ਹੋ ਜਾਵਾਂਗੀ, ਵਧੀਆ ਪਕਾਵਾਂਗੀ, ਖੁਆਵਾਂਗੀ। ਮੈਨੂੰ ਜਾਪਿਆ ਮੇਰੀ ਜੀਵਨ ਸਾਥਣ ਦੇ ਗੁਜ਼ਰ ਜਾਣ ਪਿੱਛੋਂ ਮੇਰੇ ਅੰਦਰ ਪੈਦਾ ਹੋਏ ਅਥਾਹ ਖਾਲੀਪਨ ਨੂੰ ਭਰਨ ਲਈ ਇਹ ਛੋਟਾ ਜਿਹਾ ਨਿੱਘਾ ਬੋਲ ਹੀ ਕਾਫੀ ਸੀ। ਇਉਂ ਲੱਗਾ ਪਲ ਦੋ ਪਲ ਲਈ ਮੈਂ ਆਉਣ ਵਾਲੇ ਬੁਢਾਪੇ ਦੀ ਸਾਂਭ ਸੰਭਾਲ ਦੇ ਡਰ ਫਿਕਰ ਤੋਂ ਜਿਵੇਂ ਪੂਰੀ ਤਰ੍ਹਾਂ ਮੁਕਤ ਹੀ ਹੋ ਗਿਆ ਹੋਵਾਂ।
ਕਿੱਥੇ ਜਾਣਾ ਤੁਸੀਂ? ਕੋਲ ਬੈਠੀ ਸਵਾਰੀ ਨੇ ਮੈਨੂੰ ਪੁੱਛਿਆ। ਵੱਡੇ ਪੁੱਤ ਕੋਲ। ਮੁਹਾਲੀ ਰਹਿੰਦਾ, ਪੋਤਾ ਵੀ ਉਡੀਕਦਾ ਰਹਿੰਦਾ। 5-7 ਦਿਨ ਰਹਿ ਕੇ ਛੋਟੀ ਨੂੰਹ ਕੋਲ ਜਲੰਧਰ ਜਾਵਾਂਗਾ, 2 ਕੁ ਹਫ਼ਤੇ ਰਹਾਂਗਾ। ਬੜੀ ਚੰਗੀ ਗੱਲ ਹੈ, ਮਾਪਿਆਂ ਨੂੰ ਪੁੱਛਣ ਤੇ ਕੋਲ ਬੈਠਣ ਵਾਲੇ ਧੀ ਪੁੱਤ ਹੁਣ ਵਿਰਲੇ ਟਾਵੀਂ ਰਹਿ ਗਏ। ਉਸ ਦੇ ਬੋਲਾਂ ਦੀ ਉਦਾਸੀ ਤੋਂ ਮੈਨੂੰ ਲੱਗਾ ਜਿਵੇਂ ਉਹ ਆਪਣੇ ਅੰਦਰ ਕੁਝ ਅਣਚਾਹਿਆ ਲੈ ਕੇ ਸਫ਼ਰ ਕਰ ਰਿਹਾ ਹੋਵੇ ਤੇ ਮੇਰੀਆਂ ਗੱਲਾਂ 'ਚੋਂ ਆਪਣੀ ਸੁਖੱਲੀ ਸਵੱਲੀ ਜ਼ਿੰਦਗੀ ਦਾ ਕੋਈ ਗੁਆਚਾ ਸੁਪਨਾ ਭਾਲ ਰਿਹਾ ਹੋਵੇ। ਸਫ਼ਰ ਮੁੱਕਣ ਹੀ ਵਾਲਾ ਸੀ। ਰਾਹ ਵਿੱਚ ਸਵਾਰੀਆਂ ਉਤਰਨ ਕਰਕੇ ਬੱਸ ਖਾਲੀ ਹੋਣ ਨਾਲ ਬੇਰੌਣਕੀ ਵਧਣ ਲੱਗੀ ਸੀ। ਬੱਸ ਸਟੈਂਡ ਤੇ ਇਹ ਪੂਰੀ ਤਰ੍ਹਾਂ ਖਾਲੀ ਹੋ ਗਈ। ਕੰਡਕਟਰ ਡਰਾਈਵਰ ਵੀ ਸ਼ੀਸ਼ੇ ਤਾਕੀਆਂ ਬੰਦ ਕਰਕੇ ਚਲੇ ਗਏ। ਬੱਸ ਤੋਂ ਉਤਰ ਕੇ ਮੈਂ ਬੱਸ ਨੂੰ ਅੱਗੋਂ ਪਿੱਛੋਂ ਦੇਖਿਆ। ਖਾਲੀ ਖੜ੍ਹੀ ਬੱਸ ਮੈਨੂੰ ਉਦਾਸ ਜਿਹੀ ਲੱਗੀ। ਰਾਤ ਭਰ ਇਸਨੇ ਇਸੇ ਤਰ੍ਹਾਂ ਹੀ ਖੜ੍ਹਨਾ ਸੀ। ਸੋਚਣ ਲੱਗਾ, ਸਵੇਰ ਨੂੰ ਸਵਾਰੀਆਂ ਆਉਣਗੀਆਂ। ਬੈਗ, ਅਟੈਚੀ, ਝੋਲਿਆਂ ਤੇ ਸਵਾਰੀਆਂ ਦੇ ਹੋਰ ਸਮਾਨ ਨਾਲ ਭਰੀ ਇਹ ਸੜਕਾਂ ਤੇ ਚਾਅ ਨਾਲ ਦੌੜਨ ਲੱਗੇਗੀ। ਰੌਣਕ ਫਿਰ ਪਰਤੇਗੀ। ਜ਼ਿੰਦਗੀ ਦਾ ਸਫ਼ਰ ਵੀ ਸ਼ਾਇਦ ਬੱਸ ਦੇ ਖਾਲੀ ਹੋਣ ਤੇ ਭਰਨ ਜਿਹਾ ਹੀ ਹੈ। ਜ਼ਿੰਦਗੀ ਵਿੱਚ ਵੀ ਕਿਸੇ ਵਜ੍ਹਾ ਕਦੇ ਸੁੰਨ ਹੁੰਦੀ ਹੈ, ਕਦੇ ਭਾਰੀ ਬੋਝਲ ਖਲਾਅ ਹੁੰਦੇ ਹਨ। ਬੰਦਾ ਕਦੀ ਤੁਰਦਾ ਭੱਜਦਾ ਤੇ ਕਦੀ ਰੁਕਦਾ। ਖਾਲੀ ਬੱਸ ਵਿੱਚ ਚੜ੍ਹਦੀਆਂ ਸਵਾਰੀਆਂ ਵਾਂਗ ਖਾਲੀ ਮਨ ਤੇ ਖਾਲੀ ਅੱਖਾਂ ਨੂੰ ਭਰਨ ਵਾਲਾ ਕੋਈ ਆਪਣਾ ਤਾਂ ਜ਼ਿੰਦਗੀ ਵਿੱਚ ਹੋਣਾ ਤੇ ਆਉਣਾ ਚਾਹੀਦਾ ਹੈ। ਉਮਰਾਂ ਦੇ ਪੈਂਡੇ ਫਿਰ ਅਸੁਖਾਵੇਂ ਨਹੀਂ ਲੱਗਦੇ, ਨਾ ਹੀ ਆਸਾਂ ਉਡੀਕਾਂ ਮਰਦੀਆਂ। ਸੁਪਨਿਆਂ ਦੇ ਸਿਰਨਾਵੇਂ ਤਾਂ ਹਰ ਕਿਸੇ ਕੋਲ ਹੁੰਦੇ। ਪੁੱਜਣ ਲਈ ਸਿਰਫ ਉਹਨਾਂ ਰਾਹਾਂ ਦੀ ਲੋੜ ਹੁੰਦੀ ਹੈ ਜਿਨ੍ਹਾਂ ਰਾਹਾਂ ਦਾ ਰੂਹ ਨਾਲ ਰਿਸ਼ਤਾ ਹੋਵੇ ਤੇ ਜਿੱਥੇ ਵਾਰ-ਵਾਰ ਰੱਜ ਕੇ ਤੁਰਨ ਟਹਿਲਣ ਨੂੰ ਜੀ ਕਰੇ। ਮੇਰਾ ਰਾਹ ਤਾਂ ਅਜਿਹਾ ਹੀ ਸੀ, ਪਰ ਸਵਾਰੀਆਂ ਆਪੋ ਆਪਣੇ ਸਮਾਨ ਲੈ ਕੇ ਕਿਹੜੇ ਰਾਹਾਂ ਤੇ ਗਈਆਂ ਪਤਾ ਨਹੀਂ। ਉਹ ਰਾਹ ਰਸਤੇ ਅਪਣੱਤ ਭਰੇ ਸਨ ਜਾਂ ਖਾਲੀ ਖਾਲੀ। ਧੰਨਵਾਦ।